भाई कन्हैया जी को बार बार नमस्कार। ਅਗਰ ਜ਼ਿੰਦਗੀ ਆਪਣੀ ਖੁਸ਼ਹਾਲ ਬਣਾਉਣੀ ਹੈ ਤਾਂ ਭਾਈ ਕਨ੍ਹਈਆ ਜੀ ਵਾਂਗੂ ਜ਼ਿੰਦਗੀ ਵਿੱਚ ਰਹੋ ਔਰ ਜੋ ਕਾਰਯ ਭਾਈ ਕਨ੍ਹਈਆ ਜੀ ਨੇ ਕੀਤਾ, ਬਸ ਐਸੇ ਕਾਰਯ ਕਰਤੇ ਰਹੋ तो ਜ਼ਿੰਦਗੀ ਆਪਣੀ ਬਿਲਕੁਲ ਖੁਸ਼ਹਾਲ ਹੋ ਜਾਊਗੀ। ਇਸ ਕਰਕੇ ਐਸੇ ਕਰਮ ਬਹੁਤ ਅੱਛੇ ਕਰਮ ਹੁੰਦੇ ਨੇ। ਇਸ ਕਰਕੇ ਇਹ ਕਰਮ ਕਰੋਗੇ ਤਾਂ ਸਾਰੀ ਜ਼ਿੰਦਗੀ ਤੁਹਾਡੀ ਹਮੇਸ਼ਾ ਕੇ ਲਈ ਬਹੁਤ ਹੀ ਅੱਛੀ ਹੋ ਜਾਏਗੀ। ਔਰ ਝੂਠ ਫਰੇਬ ਤੋਂ ਬਿਲਕੁਲ ਦੂਰ ਰਹੋ। ਅਗਰ ਤੁਹਾਡੇ ਨੇੜੇ ਤੇੜੇ ਕੋਈ ਝੂਠ ਬੋਲਣ ਵਾਲਾ ਹੈ ਤਾਂ ਉਸ ਤੋਂ ਬਿਲਕੁਲ ਤੁਸੀਂ ਦੂਰ ਰਹੋ। ਉਹ ਇੱਕ ਦਾ ਨੁਕਸਾਨ ਨਹੀਂ ਕਰਦਾ, ਝੂਠ ਬੋਲਣ ਵਾਲਾ ਹਮੇਸ਼ਾ ਸਭ ਦਾ ਹੀ ਨੁਕਸਾਨ ਕਰਦਾ ਹੈ। ਉਹਦੇ ਵਿੱਚ ਆਪਾਂ ਵੀ ਆ ਸਕਦੇ ਹਾਂ। ਇਸ ਕਰਕੇ ਝੂਠ ਵਾਲੇ ਤੋਂ ਦੂਰ ਰਹੋ ਜੀ।